ਖਬਰ ਮਾਨਸਾ ਤੋਂ ਹੈ, ਜਿੱਥੇ 420 ਦੇ ਆਰੋਪੀ ਨੂੰ ਜੇਲ੍ਹ ਭੇਜਿਆ ਗਿਆ। ਕਾਫੀ ਲੰਮਾ ਸਮਾਂ ਪਹਿਲਾਂ ਮਾਨਸਾ ਵਾਸੀ ਰਾਜੀਵ ਕੁਮਾਰ ਨੂੰ ਮਾਨਸਾ ਦੇ ਹੀ ਆਰੋਪੀ ਭੂਸ਼ਣ ਕੁਮਾਰ, ਜੋ ਕਿ ਦਵਾਈਆਂ ਦਾ ਕੰਮ ਕਰਦਾ ਸੀ, ਨੌਕਰੀ ਦਾ ਝਾਂਸਾ ਦੇ ਕੇ 9,40,000 ਦੀ ਠੱਗੀ ਮਾਰੀ, ਜਿਸ ਉਪਰੰਤ ਨਾ ਤਾਂ ਨੌਕਰੀ ਦਵਾਈ ਗਈ ਤੇ ਨਾ ਹੀ ਰਕਮ ਵਾਪਸ ਕੀਤੀ ਗਈ, ਜਿਸ ਦੇ ਚਲਦਿਆਂ ਸਿਟੀ 1 ਵਿੱਚ ਇੱਕ 57/24 ਪਰਚਾ ਦਰਜ ਹੋਇਆ, ਜਿਸ ਦੇ ਚਲਦਿਆਂ ਮਾਨਸਾ ਕੋਰਟ ਵਿੱਚੋਂ ਜ਼ਮਾਨਤ ਜਾਚਿਕਾ ਰੱਦ ਹੋਣ ਉਪਰੰਤ 31 ਜੁਲਾਈ 2024 ਨੂੰ ਹਾਈ ਕੋਰਟ ਵਿੱਚੋਂ ਜ਼ਮਾਨਤ ਜਾਚਿਕਾ ਰੱਦ ਹੋਣ ਤੋਂ ਬਾਅਦ ਮਾਨਸਾ ਪੁਲਿਸ ਮੁਲਾਜ਼ਮ ਤੋਂ ਬਚਦਾ ਹੋਇਆ ਘੁੰਮਦਾ ਹੋਇਆ ਨਜ਼ਰ ਆ ਰਿਹਾ ਸੀ, ਜਿਸ ਨੂੰ ਇੱਕ ਇਮਾਨਦਾਰ ਪੁਲਿਸ ਮੁਲਾਜ਼ਮ ਨੇ ਦੋਸ਼ੀ ਨੂੰ ਦੁਕਾਨ ਵਿੱਚੋਂ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ।
ਗ੍ਰਿਫਤਾਰੀ ਹੋਈ ਹੈ, ਕੀ ਮਸਲਾ ਹੈ?
ਮਸਲਾ ਇਹ ਹੈ ਜੀ, ਆਪਣਾ ਭੂਸ਼ਣ ਕੁਮਾਰ ਜਿਹੜਾ ਦਵਾਈਆਂ ਦਾ ਕੰਮ ਕਰਦਾ ਸੀਗਾ, ਉਹਦੇ ਸਾਹਮਣੇ ਮੇਰੀ ਦੁਕਾਨ ਸੀਗੀ ਤੇ ਇਹਨੇ ਮੈਨੂੰ ਲਾਰਾ ਦਿੱਤਾ ਵੀ ਇਸ ਤਰ੍ਹਾਂ ਕਰਕੇ ਵੀ ਮੇਰੀ ਚੱਲਦੀ ਹੈ ਐਕਸਾਈਜ਼ ਮਹਿਕਮੇ 'ਚ, ਸਾਡਾ ਮੰਤਰੀ ਹੈਗਾ ਤੇ ਉਦੋਂ ਅਸੀਂ ਨੌਕਰੀ ਲਵਾ ਦੂੰਗਾ ਤੇਰੀ। ਚਲੋ ਹਰੇਕ ਬੰਦੇ ਨੂੰ ਹੁੰਦਾ ਹੀ ਹੈ ਵੀ ਮੇਰਾ ਜੀਵਨ ਸੌਖਾ ਟੱਪ ਜੇ। ਇਹ ਕਰੋਨਾ ਤੋਂ ਪਹਿਲਾਂ ਦੀ ਗੱਲ ਹੈਗੀ ਤੇ ਮੈਥੋਂ ਉਹ ਕਿਸ਼ਤਾਂ ਦੇ ਵਿੱਚ 9,40,000 ਰੁਪਈਆ ਉਹ ਲੈ ਗਿਆ ਨੌਕਰੀ ਲਵਾਉਣ ਦੇ ਬਦਲੇ। ਪਹਿਲਾਂ ਤਾਂ ਅਸੀਂ ਚਲੋ ਉਹਦੇ ਮਿੰਨਤਾਂ ਤਰਲੇ ਕੀਤੇ ਵੀ ਯਾਰ ਤੂੰ ਦੇ ਦੇ ਪੈਸੇ, ਪੰਚਾਇਤਾਂ ਵੀ ਕੀਤੀਆਂ, ਪਰ ਉਹ ਕਿਸੇ ਗੱਲ ਤੇ ਨਾ ਆਇਆ। ਉਸ ਤੋਂ ਬਾਅਦ ਮੈਂ ਪਰਚਾ ਦਰਜ ਐਸਐਸਪੀ ਸਾਹਿਬ ਨੂੰ ਇਨਕੁਆਰੀ ਵਾਸਤੇ ਦਿੱਤਾ ਤਾਂ ਉਹਨਾਂ ਨੇ ਪਰਚਾ ਦਰਜ ਕੀਤਾ 57/24। ਉਸ ਤੋਂ ਬਾਅਦ ਇਹਨੇ ਮਾਨਸਾ ਕੋਰਟ ਦੇ ਵਿੱਚ ਜ਼ਮਾਨਤ ਲਗਾਈ, ਜਿਹੜੀ ਕਿ ਐਂਟੀਸਪੇਟਰੀ ਜ਼ਮਾਨਤ ਸੀ, ਉਹ ਰੱਦ ਕਰ ਦਿੱਤੀ ਗਈ ਹੈ। ਤੇ ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਇਹਨੇ ਸੈਟਲਮੈਂਟ ਵੀ ਰੱਖੀ, ਉੱਥੋਂ ਵੀ ਰੱਦ ਹੋ ਗਈ। ਫਿਰ ਇੱਕ ਸਾਲ ਦਾ ਇਹ ਪੁਲਿਸ ਤੋਂ ਬਚਦਾ ਫਿਰਦਾ ਸੀਗਾ। ਇਹਨੇ ਇੱਕ ਇਮਾਨਦਾਰ ਪੁਲਿਸ ਅਫਸਰ ਆਏ ਰਿੰਕੂ ਸਿੰਘ ਧਾਲੀਵਾਲ, ਉਹਨਾਂ ਨੇ ਸੋਮਵਾਰ ਨੂੰ ਇਸ ਨੂੰ ਦੁਕਾਨ ਤੋਂ ਚੱਕ ਲਿਆ ਤੇ ਉਸ ਤੋਂ ਉਪਰੰਤ ਇਹਨੂੰ ਜੇਲ੍ਹ ਭੇਜ ਦਿੱਤਾ ਗਿਆ। ਇਹ ਸਾਰਾ ਮਸਲਾ ਹੈਗਾ ਤੇ ਠੱਗੀ ਦੇ ਨੌਕਰੀ ਦੇ ਝਾਂਸਾ ਦੇ ਕੇ ਠੱਗੀ ਮਾਰੀ ਹੈ।